बहुत ज़्यादा डांस किया। मैं तो अलग, सब आप उधर वीडियो में फोकस कर रहे थे, मैं अपना अलग से अकेली नाच रही थी। मुझे ये बहुत मज़ा आया, बहुत मज़ा आया मुझे।
ਉਹ ਤਾਂ ਮੈਨੂੰ ਤੁਹਾਡੇ ਚਿਹਰੇ ਤੋਂ ਹੀ ਲੱਗ ਰਿਹਾ।
Thank you ji, thank you.
ਔਰ ਬਾਬਾ ਸ਼ਾਮ ਨੇ ਉਸ ਮੈਮਰੀ ਨੂੰ ਹਮੇਸ਼ਾ ਬਰਕਰਾਰ ਹਰ ਭਗਤ ਦੇ ਵਿੱਚ ਰੱਖਿਆ ਹੋਇਆ। ਔਰ ਜਿਹੜੇ ਉਹ ਕਹਿੰਦੇ ਨੇ ਕਿ ਇੱਕ ਵਾਰ ਅਸੀਂ ਕਰਵਾਵਾਂਗੇ, ਔਰ ਬਾਬਾ ਸ਼ਾਮ ਉਹਨਾਂ ਨੂੰ ਰਿਮਾਈਂਡਰ ਕਰਾਉਂਦੇ ਨੇ, ਇਹ ਸਭ ਤੋਂ ਵੱਡੀ ਗੱਲ ਹੈ। ਤੇ ਮੋਨਿਕਾ ਜੀ ਕੀਰਤਨ ਕਰੋਗੇ? ਮੈਂ ਕਿਹਾ ਜ਼ਰੂਰ ਜ਼ਰੂਰ, ਬਾਬਾ ਨੇ ਸੇਵਾ ਦਿੱਤੀ ਹੈ। ਤੇ ਜਦੋਂ ਉਹਨਾਂ ਨੇ ਕਿਹਾ ਵੀ ਘਰੇ ਆਈਓ ਤੇ ਅਸੀਂ ਅੰਦਰ ਕਰਵਾਉਣਾ, ਮੈਂ ਕਿਹਾ ਕੋਈ ਗੱਲ ਨਹੀਂ, ਜਿੱਥੇ ਬਾਬਾ ਬੈਠ ਗਏ ਉਹਨਾਂ ਨੇ ਛੋਟੇ ਨੂੰ ਵੱਡਾ ਆਪਣੇ ਆਪ ਕਰ ਦੇਣਾ। ਅੱਜ ਦੇਖ ਰਹੇ ਹਾਂ ਕਿ ਇਸ ਬਾਬਾ ਦੀ ਕਿਰਪਾ ਅਪਾਰ ਦਿਖ ਰਹੀ ਹੈ। ਜਦੋਂ ਸਾਨੂੰ ਦੇਖਣ ਦੀ ਜ਼ਰੂਰਤ ਨਹੀਂ, ਕੁਝ ਸਮਝਣ ਦੀ ਜ਼ਰੂਰਤ ਨਹੀਂ, ਜਦੋਂ ਸ਼ਰੇਆਮ ਸਭ ਕੁਝ ਦਿਖ ਰਿਹਾ ਹੁੰਦਾ ਤੇ ਉਹ ਹਾਰੇ ਦਾ ਸਹਾਰਾ ਹੈ ਔਰ ਚਮਤਕਾਰੀ ਦੇਵਤਾ ਨੇ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਛਾਬੜਾ ਪਰਿਵਾਰ ਚ ਪਹੁੰਚੇ ਹੈਗੇ ਹਾਂ ਕਿ ਛਾਬੜਾ ਪਰਿਵਾਰ ਜੀ ਨੇ ਖਾਟੂ ਸ਼ਾਮ ਜੀ ਇੱਥੇ ਚੌਂਕੀ ਲਗਾਈ ਹੈਗੀ ਹੈ ਤੇ ਉੱਥੇ ਜਿਹੜੇ ਆਪਣੇ ਕਲਾਕਾਰ ਪਹੁੰਚੇ ਹੈਗੇ ਨੇ, ਸ਼ਾਮ ਦੀਵਾਨੀ ਮੋਨਿਕਾ ਜੀ ਪਹੁੰਚੇ ਹੈਗੇ ਨੇ ਔਰ ਬੜਾ ਅੱਛਾ ਵਧੀਆ ਸਿੰਗਰ ਹੈਗੇ ਨੇ ਔਰ ਬਹੁਤ ਵਧੀਆ ਲੋਕਾਂ ਦੇ ਵਿੱਚ ਗੀਤ ਦੇ ਨਾਲ, ਸੰਗੀਤ ਦੇ ਨਾਲ ਆਪਣੇ ਆਪ ਨੂੰ ਰੁਝਾ ਲੈਂਦੇ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ ਛਾਬੜਾ ਪਰਿਵਾਰ ਦੇ ਨਾਲ, ਉਹਨਾਂ ਨਾਲ ਕਿ ਦੇਖ ਸਕਦੇ ਹੋ ਕਿ ਛਾਬੜਾ ਪਰਿਵਾਰ ਕਿੰਨਾ ਇੱਥੇ ਖੜਾ ਹੋਇਆ ਵਾ ਔਰ ਸਾਡੇ ਸ਼ਾਮ ਦੀ ਮੋਨਿਕਾ ਜੀ ਵੀ ਇੱਥੇ ਬੈਠੇ ਹੋਏ ਨੇ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ ਔਰ ਸੋ ਆਪਾਂ ਗੱਲਬਾਤ ਵੀ ਕਰਦੇ ਹੈਗੇ ਆ ਕਿ ਅੱਜ ਇੱਕ ਬੜੀ ਵੱਡੀ ਗੱਲ ਹੈਗੀ ਹੈ, ਛਾਬੜਾ ਪਰਿਵਾਰ ਦੇ ਵਿੱਚ ਅੱਜ ਸਿਲਵਰ ਜੁਬਲੀ ਮਨਾਈ ਗਈ ਹੈਗੀ ਹੈ, 25 ਸਾਲ ਹੋ ਗਏ ਆ। ਇਹ ਗੋਡ ਗਿਫਟ ਹੈ ਦੇਖਿਆ ਜਾਵੇ ਤਾਂ, ਨਹੀਂ ਤਾਂ ਕਈਆਂ ਦੀ ਤਾਂ ਬਣਦੀ ਵੀ ਹੈ ਨਹੀਂ ਛੇਤੀ ਕਿਤੇ। ਤੋਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਛਾਬੜਾ ਪਰਿਵਾਰ ਦੇ ਨਾਲ। ਭਾਜੀ, ਸਵਾਗਤ ਹੈ ਨਿਊਜ਼ ਆਪਣਾ ਅਮੇਜ਼ਿੰਗ ਟੀਵੀ ਦੇ ਵਿੱਚ ਔਰ ਅੱਜ ਤੁਹਾਨੂੰ ਤੁਸੀਂ ਵਧਾਈ ਦੇ ਪਾਤਰ ਹੈਗੇ ਹੋ, ਅੱਜ ਤੁਹਾਡੀ ਸਿਲਵਰ ਜੁਬਲੀ ਹੈ, ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹੁੰਦੇ ਆ ਜੀ ਕਿ ਜਿੰਨਾ ਵਕਤ ਨਿਕਲ ਜਾਏ ਹੱਸ ਖੇਡ ਕੇ ਹੀ ਵਧੀਆ ਜੀ, ਬਸ ਜਿਹੜਾ ਨਿਕਲ ਗਿਆ ਇਹ ਵੀ ਵਧੀਆ, ਅੱਗੇ ਆਵੇ ਇਹ ਵੀ ਵਧੀਆ ਆਵੇ।
ਕਿੰਨੀ ਕੁ ਖੁਸ਼ੀ ਹੈਗੀ ਹੈ ਅੱਜ ਤੁਸੀਂ 25 ਸਾਲ ਵੀ ਬੀਤ ਗਏ, ਉਸ ਤੋਂ ਅੱਜ ਮੋਨਿਕਾ ਸ਼ਾਮ ਦੀਵਾਨੀ ਜੀ ਨੂੰ ਇੱਥੇ ਖਾਟੂ ਸ਼ਾਮ ਜੀ ਦੀ ਚੌਂਕੀ ਲਗਾਈ ਹੈ ਔਰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, ਵਿਆਹ ਤਾਂ ਜ਼ਿਆਦਾ ਹੀ ਹੈ ਜੀ, ਕਿੰਨੇ ਸਾਲ 25 ਸਾਲ ਨਿਭਾਏ।
ਤਾਂ ਮੈਨੂੰ ਉਹ ਤਾਂ ਮੈਨੂੰ ਤੁਹਾਡੇ ਚਿਹਰੇ ਤੋਂ ਹੀ ਲੱਗ ਰਿਹਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਇਹਨਾਂ ਬਾਰੇ ਦੱਸੋ, ਮੋਨਿਕਾ ਦੀਦੀ ਬਾਰੇ।
ਮੋਨਿਕਾ ਜੀ ਨੇ ਬਹੁਤ ਵਧੀਆ ਅੱਜ ਰੌਣਕ ਲਾਈ ਹੈ। ਹਾਂਜੀ, ਬਹੁਤ ਵਧੀਆ ਰੌਣਕ ਲਾਈ ਹੈ ਅੱਜ, ਬਹੁਤ ਵਧੀਆ ਕੀਰਤਨ ਕੀਤਾ ਇਹਨਾਂ ਨੇ। ਹਾਂਜੀ, ਹੋ ਸਕਿਆ ਤਾਂ ਫੇਰ ਬੁਲਾਵਾਂਗੇ ਇਹਨਾਂ ਨੂੰ।
ਸੋ ਆਪਾਂ ਗੱਲਬਾਤ ਵੀ ਕੀਤੀ ਆ ਛਾਬੜਾ ਪਰਿਵਾਰ, ਹੁਣ ਉਹਨਾਂ ਦੇ ਮਿਸਿਸ ਨਾਲ ਆਪਾਂ ਗੱਲਬਾਤ ਕਰਾਉਂਦੇ ਆ, ਕੀ ਕਹਿੰਦੇ ਹੈਗੇ ਨੇ। ਮੈਡਮ, ਪਹਿਲਾਂ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਅੱਜ ਤੁਸੀਂ ਖਾਟੂ ਸ਼ਾਮ ਦੀ ਚੌਂਕੀ ਲਗਾਈ ਹੈ, ਤੁਸੀਂ ਵਧਾਈ ਦੇ ਪਾਤਰ ਵੀ ਹੋ, 25 ਸਾਲ ਤੋਂ ਹੋ ਗਏ ਤੁਹਾਡੇ ਵਿਆਹ ਨੂੰ, ਔਰ ਮੈਸੇਜ ਕੀ ਦੇਣਾ ਚਾਹੋਗੇ ਸ਼ਾਮ ਦੀਵਾਨੀ ਨੂੰ ਔਰ ਆਪਣੇ 25 ਸਾਲ ਦੇ ਬਾਰੇ?
ਮੈਂ 25 ਸਾਲ ਦੀ ਬਣੀ ਸੀ ਕਿ ਮੇਰੀ ਫੈਮਿਲੀ ਬਹੁਤ ਅੱਛੀ ਹੈ, ਮੇਰੇ ਹਸਬੰਡ ਬਹੁਤ ਅੱਛੇ ਹੈ। I am excited to ਮੇਰੇ ਚਾਈਲਡ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ, ਮੋਨਿਕਾ ਦੀਦੀ ਜਿਨ੍ਹਾਂ ਨੇ ਬਹੁਤ ਅੱਛਾ ਕੀਰਤਨ ਕੀਤਾ, ਮੇਰੀ ਪੂਰੀ ਫੈਮਿਲੀ ਨੂੰ ਇੰਜੋਏ ਕਰਵਾਇਆ ਔਰ ਸਾਰੀ ਫੈਮਿਲੀ ਦਾ ਸ਼ੁਕਰ ਅਦਾ ਕਰਾਂਗੀ ਕਿ ਜਿਹਨੇ ਬਹੁਤ ਅੱਛਾ ਅੱਛਾ ਪ੍ਰਮੋਟ ਕੀਤਾ।
ਜੀ, ਤੇ ਅੱਜ
ਇਹਨਾਂ ਦਾ ਸ਼ੁਕਰ ਪਹਿਲੇ ਕਰਾਂਗੀ ਕਿ ਜਿਨ੍ਹਾਂ ਨੇ ਬਹੁਤ ਅੱਛਾ ਸ਼ਾਮ ਜੀ ਦੇ ਭਜਨ ਗਾਏ। Thank you so much ਇਸ ਮੋਨਿਕਾ ਦੀਦੀ।
ਸੋ ਗੱਲਬਾਤ ਕੀਤੀ, ਇਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਜਿਹੜੇ ਸਾਡੇ 25 ਸਾਲ ਹੋ ਗਏ, ਬਹੁਤ ਵਧੀਆ ਬੀਤੇ ਗਏ ਹੈਗੇ ਨੇ ਤੇ ਉਸ ਤੋਂ ਬਾਅਦ ਜਿਹੜੇ ਸ਼ਾਮ ਦੀਵਾਨੀ ਮੋਨਿਕਾ ਜੀ ਹੈਗੇ ਨੇ, ਉਹਨਾਂ ਵੀ ਬੜੇ ਵਧੀਆ ਇੱਥੇ ਯਾਨੀ ਕਿ ਗੀਤਾਂ ਨਾਲ ਬੜਾ ਵਧੀਆ ਯਾਨੀ ਕਿ ਰੁਝਾਓ ਦਿੱਤਾ। ਆਪਾਂ ਮੋਨਿਕਾ ਜੀ ਨਾਲ ਵੀ ਆਪਾਂ ਗੱਲ ਕਰਦੇ। ਮੋਨਿਕਾ ਜੀ, ਅਮੇਜ਼ਿੰਗ ਟੀਵੀ ਤੁਹਾਡਾ ਸਵਾਗਤ ਹੈ। ਅੱਜ ਬੜਾ ਅੱਛਾ ਯਾਨੀ ਕਿ ਲਗਾਤਾਰ ਖਾਟੂ ਸ਼ਾਮ ਜੀ ਦੇ ਪ੍ਰੋਗਰਾਮ ਕੀਤੇ ਜਾ ਰਹੇ, ਬਾਲਾ ਜੀ ਦੀ ਚੌਂਕੀ ਲਗਾਈ ਜਾਂਦੀ ਹੈਗੀ ਹੈ। ਅੱਜ ਤੁਸੀਂ ਛਾਬੜਾ ਪਰਿਵਾਰ 'ਚ ਤੁਸੀਂ ਪਹੁੰਚੇ ਹੈਗੇ ਹੋ ਔਰ ਛਾਬੜਾ ਪਰਿਵਾਰ ਨੂੰ ਅੱਜ 25 ਸਾਲ ਵੀ ਹੋ ਗਏ, ਸਿਲਵਰ ਜੁਬਲੀ ਹੈ, ਔਰ ਪੂਰੇ ਪਰਿਵਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਔਰ ਬਾਬਾ ਸ਼ਾਮ ਜੀ ਦੇ ਬਾਰੇ?
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਮੈਂ ਛਾਬੜਾ ਪਰਿਵਾਰ ਦੇ ਪੂਰੇ ਹੀ ਜਿੰਨੇ ਵੀ ਫੈਮਿਲੀ ਮੈਂਬਰ, ਉਹਨਾਂ ਨੂੰ ਪਹਿਲਾਂ ਤਾਂ ਮੈਂ ਵਧਾਈ ਦਿੰਦੀ ਹਾਂ ਔਰ ਮੈਂ ਖੁਦ ਖੁਸ਼ ਨਸੀਬ ਹਾਂ ਕਿ ਬਾਬਾ ਨੇ ਆਪਣੇ ਚਰਨਾਂ 'ਚ ਮੈਨੂੰ ਲਗਾਇਆ। ਔਰ ਸਭ ਤੋਂ ਪਹਿਲੀ ਗੱਲ ਇਹ ਜਿਹੜੇ ਛਾਬੜਾ ਪਰਿਵਾਰ ਹੈ, ਭਾਬੀ ਔਰ ਇਹਨਾਂ ਦੀ ਬੇਟੀ ਮੇਰੇ ਨਾਲ ਖਾਟੂ ਗਏ ਸੀ ਔਰ ਬੱਸ ਯਾਤਰਾ 'ਚ ਇਹਨਾਂ ਨਾਲ ਇੱਕ ਵਾਰ ਮੇਰਾ ਮੇਲ ਹੋਇਆ। ਉੱਥੇ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਮੈਂ ਸੰਕੀਰਤਨ ਕਰਾਉਣਾ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੋ ਜਾਂਦੀ ਹੈ ਕਿ ਉਸੇ ਮੈਮਰੀ ਨੂੰ ਯਾਦ ਰੱਖਣਾ ਔਰ ਬਾਬਾ ਸ਼ਾਮ ਨੇ ਉਸ ਮੈਮਰੀ ਨੂੰ ਹਮੇਸ਼ਾ ਬਰਕਰਾਰ ਹਰ ਭਗਤ ਦੇ ਵਿੱਚ ਰੱਖਿਆ ਹੋਇਆ। ਔਰ ਜਿਹੜੇ ਉਹ ਕਹਿੰਦੇ ਨੇ ਕਿ ਇੱਕ ਵਾਰ ਅਸੀਂ ਕਰਵਾਵਾਂਗੇ ਔਰ ਬਾਬਾ ਸ਼ਾਮ ਉਹਨਾਂ ਨੂੰ ਰਿਮਾਈਂਡਰ ਕਰਾਉਂਦੇ ਨੇ, ਇਹ ਸਭ ਤੋਂ ਵੱਡੀ ਗੱਲ ਹੈ। ਔਰ ਬਾਬਾ ਨੇ ਜਦੋਂ ਇਹ ਮੇਰੇ ਘਰ ਆਏ ਤੇ ਕਹਿੰਦੇ ਅਸੀਂ ਸਿਲਵਰ ਜੁਬਲੀ ਮਨਾਉਣੀ ਹੈ ਤੇ ਮੋਨਿਕਾ ਜੀ ਕੀਰਤਨ ਕਰੋਗੇ? ਮੈਂ ਕਿਹਾ ਜ਼ਰੂਰ ਜ਼ਰੂਰ, ਬਾਬਾ ਨੇ ਸੇਵਾ ਦਿੱਤੀ ਹੈ। ਤੇ ਜਦੋਂ ਉਹਨਾਂ ਨੇ ਕਿਹਾ ਵੀ ਘਰੇ ਆਈਓ ਤੇ ਅਸੀਂ ਅੰਦਰ ਕਰਵਾਉਣਾ, ਮੈਂ ਕਿਹਾ ਕੋਈ ਗੱਲ ਨਹੀਂ, ਜਿੱਥੇ ਬਾਬਾ ਬੈਠ ਗਏ ਉਹਨਾਂ ਨੇ ਛੋਟੇ ਨੂੰ ਵੱਡਾ ਆਪਣੇ ਆਪ ਕਰ ਦੇਣਾ। ਜਦੋਂ ਅੱਜ ਦੇਖ ਰਹੇ ਹਾਂ ਕਿ ਇਸ ਬਾਬਾ ਦੀ ਕਿਰਪਾ ਅਪਾਰ ਦਿਖ ਰਹੀ ਹੈ, ਜਦੋਂ ਸਾਨੂੰ ਦੇਖਣ ਦੀ ਜ਼ਰੂਰਤ ਨਹੀਂ, ਕੁਝ ਸਮਝਣ ਦੀ ਜ਼ਰੂਰਤ ਨਹੀਂ, ਜਦੋਂ ਸ਼ਰੇਆਮ ਸਭ ਕੁਝ ਦਿਖ ਰਿਹਾ ਹੁੰਦਾ ਤੇ ਉਹ ਹਾਰੇ ਦਾ ਸਹਾਰਾ ਹੈ ਔਰ ਚਮਤਕਾਰੀ ਦੇਵਤਾ ਨੇ ਔਰ ਚਮਤਕਾਰ ਕਰਦੇ ਨੇ ਔਰ ਇਹਨਾਂ ਨਾਲ ਵੀ ਹੋਇਆ ਹੈ।
ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਅੱਜ ਤੁਸੀਂ ਛਾਬੜਾ ਪਰਿਵਾਰ ਦੇ ਵਿੱਚ ਆਏ ਹੋ, ਪੂਰੀਆਂ ਰੌਣਕਾਂ ਵੀ ਲਾਤੀਆਂ ਤੁਸੀਂ?
ਦੇਖੋ, ਮੈਂ ਲਿਆਉਣ ਵਾਲੀ ਕੋਈ ਨਹੀਂ, ਇਹਨਾਂ ਨੇ ਮੈਨੂੰ ਬੁਲਾਇਆ, ਇਹ ਇਹਨਾਂ ਦਾ ਪਿਆਰ ਸੀ ਔਰ ਬਾਬਾ ਨੇ ਆ ਕੇ, ਉਹ ਖੁਦ ਆ ਕੇ ਰੌਣਕ ਲਗਾਉਂਦੇ ਨੇ। ਬਾਲਾ ਜੀ ਮਹਾਰਾਜ ਜੀ ਔਰ ਬਾਬਾ ਸ਼ਾਮ ਖੁਦ ਆਉਂਦੇ ਨੇ ਔਰ ਰੌਣਕ ਲਗਾਉਂਦੇ ਨੇ। मैं कहते ना, करने वाला श्याम होता है, करवाने वाला भी श्याम है। मेरा मुझ में कुछ नहीं, जो कुछ है सो तेरा, तेरा तुझको सौंप कर क्या लागेगा मेरा बाबा। जो मेरे पास है एक श्वास ही तो है जो मैं तेरे नाम करना चाहती हूँ, बस इसको अपनी सेवा में हमेशा रखे बस।
ਔਰ ਦੂਸਰੀ ਗੱਲ ਇਹ ਜਾਣੀ ਹੋ ਰਹੀ ਹੈ, ਅੱਜ ਸੋਨੇ ਪੇ ਸੁਹਾਗਾ ਹੋ ਗਿਆ, ਅੱਜ ਬਾਬਾ ਸ਼ਾਮ ਦਾ ਕੀਰਤਨ ਵੀ ਹੋ ਗਿਆ, ਅੱਜ ਸਿਲਵਰ ਜੁਬਲੀ ਵੀ ਹੈਗੀ ਹੈ।
ਬਿਲਕੁਲ, 25 ਸਾਲ ਜਿਹੜੇ ਆ ਉਹਨਾਂ ਦੇ ਹੱਸਦੇ ਖੇਲਦੇ, ਮੈਂ ਕਹਿੰਦੀ ਆ ਬਾਬਾ ਸ਼ਾਮ ਇਦਾਂ ਹੀ ਕੱਢਣ, ਕਿਉਂਕਿ ਬਹੁਤ ਜਿਹੜੀ ਆ ਜ਼ਿੰਦਗੀ ਦੇ ਵਿੱਚ ਇਨਸਾਨ ਸਟਰਗਲ ਕਰਕੇ ਇੱਥੇ ਤੱਕ ਪਹੁੰਚਦਾ ਆ, ਬਹੁਤ ਸਾਰੀਆਂ ਚੀਜ਼ਾਂ ਨੂੰ ਸਹਿੰਦਾ ਆ, ਦੁੱਖ ਹੋ ਤਕਲੀਫ ਹੋ, ਇਹੀ ਇੱਕ ਜੀਵਨ ਜਿਹੜਾ ਆਪਸ ਦੇ ਵਿੱਚ ਰਿਸ਼ਤਾ ਹੈ, ਜੋ ਆਪਸ ਦੇ ਵਿੱਚ ਅਸੀਂ ਦੁੱਖ ਹੋ ਸੁੱਖ ਹੋ, ਅਸੀਂ ਇੱਕ ਦੂਜੇ ਨੂੰ ਛੱਡ ਨਹੀਂ ਸਕਦੇ। ਦੁਨੀਆ ਦਾ ਹਰ ਰਿਸ਼ਤਾ ਸਾਨੂੰ ਛੱਡ ਕੇ ਜਾ ਸਕਦਾ, ਲੇਕਿਨ ਆਪਸ ਦੇ ਵਿੱਚ ਮੀਆਂ ਬੀਬੀ ਇੱਕ ਦੂਜੇ ਨੂੰ ਛੱਡ ਕੇ ਨਹੀਂ ਜਾ ਸਕਦੇ, ਕਿਉਂਕਿ ਜਿਹੜਾ ਕਹਿੰਦੇ ਨਾ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ, ਪਰਮਾਤਮਾ ਨੇ ਜਿਹੜੀ ਜੋੜੀ ਬਣਾ ਦਿੱਤੀ ਉਹਨਾਂ ਨੂੰ ਸਾਨੂੰ ਤੋੜਨ ਦਾ ਕੋਈ ਹੱਕ ਨਹੀਂ। ਉਹ ਮਾਲਕ ਖੁਦ ਬਰਕਰਾਰ ਰੱਖਣ। ਮੈਂ ਤਾਂ ਖੁਦ ਕਹਿੰਦੀ ਹਾਂ ਕਿ ਇੱਦਾਂ ਹੀ ਹੱਸਦਾ ਖੇਡਦਾ ਪਰਿਵਾਰ ਰਵੇ ਛਾਬੜਾ ਪਰਿਵਾਰ।
ਬਹੁਤ ਅੱਛਾ ਲੱਗਾ ਇਸ ਕੀਰਤਨ ਤੇ ਆ ਕੇ, ਬਹੁਤ ਇੰਜੋਏ ਕੀਤਾ। ਬਾਬਾ ਜੀ ਨੇ ਪੂਰੀ ਤਰ੍ਹਾਂ ਦਰਸ਼ਨ ਦਿੱਤੇ, ਹਰੀ ਜੋਤ ਜਗੀ।
ਬਹੁਤ ਅੱਛਾ ਲੱਗਾ।
ਤੇ ਅੱਜ ਸ਼ਾਮ ਪਿਆਰ ਇੱਥੇ ਮੋਨਿਕਾ ਜੀ ਨੇ ਵੀ ਅੱਜ ਬੜਾ ਵਧੀਆ ਸੰਗੀਤ ਕੀਤਾ ਹੈ, ਕੀ ਕਹਿਣਾ?
ਹਾਂਜੀ, ਬਹੁਤ ਅੱਛੀ ਰੌਣਕ ਲਗਾਈ।
ਕਿਵੇਂ ਦਾ ਲੱਗ ਰਿਹਾ ਜੀ ਅੱਜ?
ਦੇਖੋ ਜੀ, ਆਪਾਂ ਨੂੰ ਬਹੁਤ ਖੁਸ਼ੀ ਹੈ ਜੀ, ਸਿਲਵਰ ਜੁਬਲੀ ਮਨਾਈ ਹੈ, 25 ਸਾਲ ਇਹਨਾਂ ਦੇ ਬੀਤ ਗਏ। ਸਾਨੂੰ ਅੱਗੋਂ ਹੋਰ ਖੁਸ਼ੀ ਹੈ ਕਿ ਇਹ ਅੱਗੋਂ ਜਾ ਕੇ ਵੀ ਖੁਸ਼ ਰਹਿਣ ਤੇ ਅੱਗੇ ਜਾ ਕੇ ਗੋਲਡ ਜੁਬਲੀ ਮਨਾਉਣ।
ਵਾਹ, ਕੀ ਬਾਤ ਹੈ! ਲਾਓ ਸਾਰੇ ਜਣੇ ਤਾੜੀਆਂ ਵੀ। ਦੇਖ ਸਕਦੇ ਹੋ ਕਿ ਪਰਿਵਾਰ ਤਾੜੀਆਂ ਨਾਲ, ਇਹਨਾਂ ਦਾ ਕਹਿਣਾ ਹੈਗਾ ਵਾ ਕਿ ਅੱਗੇ ਜਾ ਕੇ ਵੀ ਜਿਹੜਾ ਪਰਿਵਾਰ ਕਿ ਆਪਾਂ ਗੋਲਡਨ ਜੁਬਲੀ ਮਨਾਈਏ। ਉਹ ਦੇਖ ਸਕਦੇ ਹੋ ਕਿ ਤਾੜੀਆਂ ਨਾਲ ਕਿ ਕਿੱਦਾਂ ਲਗਾਤਾਰ ਤਾੜੀਆਂ ਨਾਲ ਕਿ ਆਪਣੇ ਆਪ ਨੂੰ ਪੂਰਾ ਪਰਿਵਾਰ ਕਿੰਨਾ ਖੁਸ਼ ਹੈਗਾ ਵਾ। ਔਰ ਤੁਸੀਂ ਹੋਰ ਜਣਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਡਮ, ਕੀ ਕਹਿਣਾ ਚਾਹੁੰਦੇ ਹੋ?
बहुत अच्छा एक्सपीरियंस रहा, मज़ा आया।
मज़ा आ गया?
एंजॉय किया, एंजॉय किया बस।
ਔਰ ਮੋਨਿਕਾ ਮੈਮ ਨੂੰ ਕੀ ਕਹਿਣਾ ਚਾਹੁੰਦੇ?
बहुत अच्छे, बहुत अच्छे भजन गाए, बहुत ज़्यादा अच्छे खाटू श्याम जी के।
ਅੱਜ ਫਿਰ ਪੂਰਾ ਇੰਜੋਏ ਕੀਤਾ ਹੈ ਨਾ?
तो बहुत डांस किया मैंने, तो बहुत डांस किया, बहुत ज़्यादा डांस किया, बहुत डांस किया मैंने। मैं तो अलग सब आप उधर वीडियो में फोकस कर रहे थे, मैं अपना अलग से अकेली नाच रही थी। मुझे ये बहुत मज़ा आया, बहुत मज़ा आया मुझे।
ਉਹ ਤਾਂ ਮੈਨੂੰ ਤੁਹਾਡੇ ਚਿਹਰੇ ਤੋਂ ਹੀ ਲੱਗ ਰਿਹਾ।
Thank you ji, thank you. नहीं, बहुत मज़ा आया।
ਸੋ ਗੱਲਬਾਤ ਕੀਤੀ ਆਪਾਂ, ਹੋਰ ਜਣਿਆਂ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਕੀ ਕਹਿਣਾ ਚਾਹੁੰਦੇ ਹੋ?
मैं सबको सबको बहुत बधाइयाँ देना चाहती हूँ कि जो सब यहाँ पर आए हैं, पधारे हैं। मैं चाहती हूँ जिस तरह से मेरी दीदी की ज्वेलरी बनाई गई है, यहाँ पर सभी की ज्वेलरी बनाई जाए। 25वीं सालगिरह।
ਠੀਕ ਹੈ, ਉਹਨਾਂ ਦਾ ਬਹੁਤ ਬਹੁਤ ਵਧੀਆ ਕੀਤਾ ਹੈ। ਲੋਕ ਪੈਲਸਾਂ 'ਚ, ਰੈਸਟੋਰੈਂਟਾਂ 'ਚ ਬਹੁਤ ਮਨਾਉਂਦੇ ਆ, ਬਟ ਧਾਰਮਿਕ ਪ੍ਰੋਗਰਾਮ ਕਰਾ ਕੇ ਜੋ ਸਿਲਵਰ ਜੁਬਲੀ ਬਣਾਉਣ ਦਾ ਤਰੀਕਾ ਹੈਗਾ, ਬਹੁਤ ਜ਼ਿਆਦਾ ਵਧੀਆ ਹੈਗਾ ਕਿ ਉਹਨਾਂ ਨਾਲ ਲੋਕਾਂ ਨੂੰ ਵੀ ਆਉਣ ਵਾਲੇ ਟਾਈਮ ਜਾਗਰੂਕਤਾ ਮਿਲਦੀ ਹੈ ਕਿ ਆਪਾਂ ਨੂੰ ਇੱਦਾਂ ਦਾ ਦਾਰੂ ਪੀ ਕੇ ਰੈਸਟੋਰੈਂਟਾਂ 'ਚ ਬੈਠ ਕੇ ਉੱਦਾਂ ਮਨਾਉਣ ਤੋਂ ਅੱਛਾ ਕਿ ਸ਼ਾਮ ਬਾਬਾ ਦੀ ਪੂਜਾ ਕਰੋ। ਸ਼ਾਮ ਬਾਬਾ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੈ। ਮੈਂ ਅੰਬਾਲੇ ਤੋਂ ਹਾਂ, ਅੰਬਾਲੇ ਦੇ ਹਰ ਕਿਸੇ ਸਿੰਗਰ ਨੂੰ ਮੈਂ ਸੁਣ ਚੁੱਕਿਆ ਹਾਂ, ਇੱਥੇ ਤੱਕ ਕਿ ਕਨ੍ਹਈਆ ਮਿੱਤਲ ਨੂੰ ਵੀ ਸੁਣ ਚੁੱਕਿਆ ਹਾਂ। ਅੰਬਾਲੇ ਵਿੱਚ ਮੇਰਾ ਖੁਦ ਦਾ ਸੇਵਾ ਦਾ ਗਰੁੱਪ ਹੈਗਾ ਹੈ। ਆਪਾਂ ਜਗ੍ਹਾ ਜਗ੍ਹਾ ਸ਼ਾਮ ਬਾਬਾ ਬਾਲਾ ਜੀ ਦੀ ਕਾਰਜਕ੍ਰਮ ਤੇ ਜਾਂਦੇ ਰਹਿੰਦੇ ਹੈਗੇ ਆ, ਬਟ ਜੋ ਮਜ਼ਾ ਮੈਨੂੰ ਪੰਜਾਬ ਵਿੱਚ ਆ ਕੇ ਮੋਨਿਕਾ ਦੀਦੀ ਵੱਲੋਂ ਮਿਲਿਆ ਹੈ, ਉਹ ਮੈਨੂੰ ਕਿੱਥੇ ਵੀ ਨਹੀਂ ਮਿਲਿਆ। ਮੋਨਿਕਾ ਦੀਦੀ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜੀ ਸੇਵਾ ਕਰ ਰਹੇ ਹਨ, ਨਿਸ਼ੁਲਕ ਸੇਵਾ, ਇਸ ਤੋਂ ਵੱਡੀ ਸੇਵਾ ਮੈਂ ਕਹਿੰਦਾ ਕਿ ਕੋਈ ਹੋ ਹੀ ਨਹੀਂ ਸਕਦੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ਾਮ ਬਾਬਾ ਤੁਹਾਡੇ ਉੱਤੇ ਪੂਰੀ ਕਿਰਪਾ ਬਣਾ ਕੇ ਰੱਖਣ ਤੇ ਤੁਹਾਡੇ ਸਾਰੇ ਪਰਿਵਾਰ ਤੇ ਵੀ, ਜੋ ਤੁਸੀਂ ਇੰਨੀ ਵੱਡੀ ਸੇਵਾ ਕਰ ਰਹੇ ਹੋ। ਠੀਕ ਹੈ, ਤੇ ਸ਼ਾਮ ਬਾਬਾ ਜਿੰਨੇ ਵੀ ਇੱਥੇ ਜਿੰਨੇ ਵੀ ਭਗਤ ਜਨ ਬੈਠੇ ਹਨ, ਸਾਰਿਆਂ ਦੇ ਘਰਾਂ ਵਿੱਚ ਸ਼ਾਮ ਬਾਬਾ ਦਾ ਕੀਰਤਨ ਜ਼ਰੂਰ ਕਰਵਾਏ, ਤਾਂ ਕਿ ਉਹਨਾਂ ਨੂੰ ਸ਼ਾਮ ਬਾਬਾ ਦੀ ਸ਼ਕਤੀ, ਜਿਹਨੂੰ ਨਹੀਂ ਪਤਾ, ਸਾਨੂੰ ਪਤਾ ਹੈ, ਸਾਡੇ ਨਾਲ ਬੀਤ ਚੁੱਕੀ ਹੈ, ਸਾਡੇ ਨਾਲ ਚਮਤਕਾਰ ਹੋ ਚੁੱਕੇ ਹੈ, ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹ ਉਹਨਾਂ ਨੂੰ ਹਾਰੇ ਦੇ ਸਹਾਰੇ ਦੀ ਤਾਕਤ ਦਾ ਪਤਾ ਚੱਲੇ। ਬੋਲ ਹਾਰੇ ਕੇ ਸਹਾਰੇ ਕੀ ਜੈ।
ਜੈ ਸ਼੍ਰੀ ਸ਼ਾਮ ਜੀ ਸਾਰਿਆਂ ਨੂੰ। ਪਹਿਲੇ ਤਾਂ ਮੈਂ ਮੋਨਿਕਾ ਦੀਦੀ ਦਾ thank you so much ਕਰਨਾ ਚਾਹੁੰਦੀ ਆ, ਜੋ ਕਿ ਸਾਡੇ ਅੱਜ ਹਾਜ਼ਰੀ ਲਗਵਾਈ ਸ਼ਾਮ ਬਾਬਾ ਜੀ ਦੇ ਦਰਬਾਰ ਤੇ। ਫਸਟ ਆਫ ਆਲ, ਮੈਂ ਆਪਣੇ ਮੰਮਾ ਪਾਪਾ ਦੀ ਅੱਜ ਸਿਲਵਰ ਜੁਬਲੀ ਮਨਾਈ ਹੈ, ਜੋ ਕਿ ਸ਼ਾਮ ਜੀ ਦੇ ਪ੍ਰੋਗਰਾਮ ਕਰਕੇ। ਮੈਂ ਇਹ ਚਾਹੁੰਦੀ ਹਾਂ ਕਿ ਅੱਗੇ ਜਿਸ ਗੋਲਡਨ ਜੁਬਲੀ ਵੀ ਉਹਨਾਂ ਦੀ ਮਨਾਈ ਜਾਵੇ। ਬਸ ਮੇਰੇ ਮੰਮਾ ਪਾਪਾ ਦਾ ਹਮੇਸ਼ਾ ਸਾਥ ਬਣਿਆ ਰਹੇ, ਸ਼ਾਮ ਜੀ ਦੀ ਕਿਰਪਾ ਰਹੇ ਹਮੇਸ਼ਾ ਮੇਰੇ ਘਰ ਤੇ, ਤੇ ਮੇਰੇ ਪਰਿਵਾਰ ਤੇ, ਮੇਰੇ ਪੂਰੀ ਫੈਮਿਲੀ ਤੇ, ਮੇਰੇ ਬ੍ਰਦਰ ਤੇ, ਮੇਰੇ ਸਿਸਟਰ ਤੇ, ਮੇਰੀ ਪੂਰੀ ਫੈਮਿਲੀ ਤੇ ਮੇਰੇ ਸ਼ਾਮ ਜੀ ਦੀ ਕਿਰਪਾ ਇੰਨੀ ਬਣੇ।
ਜੀ, ਦੇਖੋ ਇਸ ਪਰਿਵਾਰ, ਛਾਬੜਾ ਪਰਿਵਾਰ ਦੇ ਵਿੱਚ ਕਿੰਨੀ ਕੁ ਖੁਸ਼ੀ ਦੀ ਲਹਿਰ ਹੈਗੀ ਹੈ ਕਿ ਛਾਬੜਾ ਪਰਿਵਾਰ ਪੂਰਾ ਖੁਸ਼ ਹੈਗਾ ਵਾ। ਔਰ ਜਿਹੜਾ ਮੋਨਿਕਾ ਸ਼ਾਮ ਦੀਵਾਨੀ ਨੇ ਜਿਹੜਾ ਇੱਥੇ ਲਹਿਰਾਂ ਬਹਿਰਾਂ ਲਿਆਤੀ ਹੈ ਬਾਬਾ ਸ਼ਾਮ ਜੀ ਦੇ ਗੁਣਗਾਨ ਕਰਕੇ, ਔਰ ਬਹੁਤ ਅੱਛਾ ਲੱਗਿਆ ਹੈਗਾ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।